ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਆਪਣੇ ਚੈਨਲ Kamalu dairy farm ਤੇ। ਤੇ ਬਾਈ ਨੂੰ ਤੁਸੀਂ ਜਾਣਦੇ ਹੋ, ਮੇਰੇ ਨਾਲ ਹੈ ਡਾਕਟਰ ਜੀਤ ਸਿੰਘ ਲਾਲਿਆਣਾ, ਜਿਨ੍ਹਾਂ ਕੋਲ ਜੋਤੀ ਮੱਝ ਸੀਗੀ, ਬਹੁਤ ਚੰਗਾ ਉਸ ਮੱਝ ਦੇ ਦੁੱਧ ਚਵਾਇਆ ਸੀਗਾ। ਚਲੋ ਅੱਜ ਉਹ ਮੱਝ ਇਸ ਦੁਨੀਆ ਦੇ ਵਿੱਚ ਨਹੀਂ ਹੈਗੀ, ਬਿਮਾਰ ਹੋ ਗਈ ਸੀ, ਕਾਫੀ ਟਾਈਮ ਚੱਲੀ ਹੈ। ਤੇ ਆਪਣੇ ਘਰੇ ਅਕਸਰ ਬਾਈ ਆਉਂਦਾ ਜਾਂਦਾ ਰਹਿੰਦਾ ਤੇ ਆਪਾਂ ਵੀ ਬਾਈ ਕੋਲ ਜਾਂਦੇ ਰਹਿੰਦੇ ਆ। ਤੇ ਬਾਈ ਕੋਲ ਨਾ ਇੱਕ ਕੱਟਾ ਸੀਗਾ ਪਿਸਟਲ, ਉਹ LDF ਦੇ ਵਿੱਚ ਵਗ ਗਿਆ, ਲక్ష్ਮੀ ਡੇਅਰੀ ਫਾਰਮ ਵਾਲਾ ਕੋਲੇ ਵਰਿੰਦਰ ਵੀਰ ਆ ਕੇ ਲੈ ਗਿਆ ਸੀ ਇਹਨਾਂ ਤੋਂ। ਉਹ ਕੱਟੇ ਦਾ ਸੀਮਨ ਭਰਿਆ ਸੀਗਾ ਆਪਣੇ ਕੋਲੇ ਤੇ ਉਹਦਾ ਬੱਚਾ ਆਇਆ ਆਪਣੇ ਕੋਲੇ ਆਹਾ। ਤੇ ਇਹਦੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਉਣਾ ਮੈਂ। ਤੇ ਇਹ ਝੋਟੀ ਆਪਣੇ ਕੋਲੇ ਪਹਿਲਣ ਸੂਈ ਹੈ, ਇਹਨੇ ਦਿੱਤਾ ਹੈਗਾ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਆਪਣੇ ਕੋਲ ਜਿਹੜਾ ਪਿਸਟਲ ਸੀਗਾ, ਤੁਹਾਡੇ ਕੋਲ ਉਹਦਾ ਕੀ ਨਾਂ ਸੀਗਾ?
ਹਾਂਜੀ, ਮੇਰੇ ਕੋਲ ਘਰੇ ਤਾਂ ਮਨਾਬ ਸੀ ਉਹਦਾ ਨਾਮ।
ਮਨਾਵ ਨਾ, ਉਹ ਲੈ ਗਿਆ ਸੀਗਾ ਵਰਿੰਦਰ।
ਹਾਂ ਹਾਂਜੀ ਹਾਂ ਹਾਂ ਹਾਂ।
ਹੈਂ, ਕਿੰਨੀ ਉਮਰ ਹੋ ਗਈ ਸੀ ਉਹਦੀ?
ਜਦੋਂ ਆਪਣੇ ਕੋਲੋਂ ਘਰੋਂ ਲੱਗਿਆ ਉਦੋਂ ਮੇਰੇ ਖਿਆਲ ਚ 21 ਮਹੀਨੇ ਦਾ ਸੀ ਜੀ ਉਹ।
21 ਮਹੀਨੇ ਦਾ ਸੀਗਾ।
ਹਾਂ,
ਉਹਨਾਂ ਨੇ ਤਾਂ ਜਾਣ ਸਾਰੀ ਸੀਮਨ ਤਿਆਰ ਕਰਦੇ ਸੀ ਉਹਦੇ।
ਨਾ 2 ਕੁ ਮਹੀਨੇ ਬਾਅਦ।
2 ਕੁ ਮਹੀਨੇ ਬਾਅਦ ਕੱਤ ਕਰਤੇ ਸੀ।
ਹਾਂ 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 ਹਾਂ, ਉਦੋਂ ਨੂੰ ਦਿੱਤਾ ਸੀ, ਹਾਂ 2 ਮਹੀਨੇ ਬਾਅਦ ਸੀ।
ਹੈ, ਉਹਨਾਂ ਦੇ ਪਹਿਲਾਂ ਹੋਰ ਰਿਜਲਟ ਦੇਖਿਆ ਤੁਸੀਂ ਕੋਈ ਆਪਣੇ ਪਿਸਟਲ ਦੇ ਆਏ?
ਨਹੀਂ, ਮੈਂ ਪਹਿਲਾ ਬੱਚਾ ਦੇਖਿਆ ਜਿਹੜਾ ਊਂ ਦੇਖਿਆ ਜਾਣੀ, ਮੇਰੇ ਕੋਲ ਫੋਟੋਆਂ ਤਾਂ ਬਹੁਤ ਬੱਚਿਆਂ ਦੀਆਂ ਆ ਗਈਆਂ, ਵੀ ਜਿਹੜਾ ਦਮਾ ਹਕੀਕਤ ਦੇ ਵਿੱਚ ਕੋਲੇ ਖੜ ਕੇ ਬੱਚਾ ਦੇਖਿਆ ਉਹ ਮੈਂ ਇਹ ਦੇਖਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ।
ਹਾਂ, ਪਿਸਟਲ ਦਾ ਪਿਓ ਕੌਣ ਸੀਗਾ?
ਜੋਗਰਾਜ ਜੀ, ਕਰਮਵੀਰ ਬੰਨ।
ਕਰਮਵੀਰ ਬੰਨ।
ਹਾਂ ਹਾਂ, ਮਾਂ ਜੋਤੀ ਆ ਗਈ।
ਮਾਂ ਆਪਣੀ ਜੋਤੀ ਆ ਗਈ। ਹੁਣ ਮੈਨੂੰ ਇਹ ਦੱਸੋ, ਜਿਹੜਾ ਇਹ ਬੱਚਾ ਆਇਆ ਹੈ, ਆਇਆ ਤਾਂ ਬਸ ਦੋਸਤੋ ਕੱਟਾ ਇਹ ਰਾਤ ਹੀ ਸੂਈ ਹੈ ਬਈ, ਕੱਲ ਵਾਲੀ ਰਾਤ ਸੂਈ ਹੈ, ਮੰਨ ਲਓ ਦੂਜਾ ਦਿਨ ਅੱਜ ਇਹਦੀ ਉਮਰ ਦਾ।
ਹਾਂ ਜੀ।
ਤੁਹਾਨੂੰ ਕਿਵੇਂ ਲੱਗਦਾ? ਹਾਂ ਹਾਂ ਬੱਚਾ,
ਆਹ ਬੱਚਾ ਇਹਦਾ ਬਹੁਤ ਚੰਗਾ ਆਇਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਇਹ ਨਾ ਇੱਕ ਜਿਵੇਂ ਕਹਿੰਦੇ ਨਾ ਵੀ ਜਿਹੜੀ ਮੂਹਰਾ ਨਸਲ ਇੱਕ ਤਰ੍ਹਾਂ ਦੀ ਘੋੜੀ ਹੈ, ਇਹ ਉਵੇਂ ਸਾਰਾ ਸ਼ੌਕੀਨ ਹੈ।
ਹਾਂ,
ਆ ਪੁੜਿਆਂ ਪੜਿਆਂ ਦਾ ਵੀ ਮੰਨ ਲਓ ਇਹ ਚੱਕਵੇਂ ਪੁੜੇ ਦਾ, ਹਾਲੇ ਤਾਂ ਇਹਨੇ ਸਿੱਧੇ ਕਰਨੇ ਹੈ।
ਹੂੰ ਹੂੰ
ਤੇ ਟੈਸਟੀਕਲ ਬਹੁਤ ਵਧੀਆ ਆਇਆ ਗੁਰਤੇਜ ਬਾਈ ਇਹਦਾ,
ਹਾਂ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਦੇਖੋ।
ਜਿਵੇਂ ਛੋਟਾ ਹੈ ਹਲੇ ਦੂਜਾ ਦਿਨ ਹੀ ਹੈ, ਹਾਲੇ ਤਾਂ ਇਹਨੂੰ ਚੰਗੀ ਤਰ੍ਹਾਂ ਖੜਨਾ ਹੀ ਨਹੀਂ ਆਉਂਦਾ।
ਹਾਂ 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 ਹਾਂ,
ਤੇ ਆਹ ਚੀਜ਼ ਦੇਖੋ, ਜਿੰਨਾ ਮੰਨ ਲਾ ਆਹ ਚੀਜ਼ ਮਗਰ ਹੋਊ ਉਹਨਾਂ ਝੋਟੀਆਂ ਦੇ ਲੇਵੇ ਵੀ ਮਗਰ ਆਉਣਗੇ।
ਅੱਛਾ,
ਮੰਨ ਲਾ ਇਹ ਗੁਣ ਆਪਣੇ ਮੰਨ ਲਓ ਉਹ 'ਚ ਹੈਗਾ ਮਨਾਵ 'ਚ, ਜਾਣੀ ਚੱਲ ਭਰਾਵਾਂ ਦਾ ਨਾਂ ਹੁਣ ਪਿਸਟਲ ਹੋ ਗਿਆ।
ਹਾਂ, ਪਿਸਟਲ ਚ ਇੱਥੇ ਖੜਾ, ਮੈਂ ਤੁਹਾਨੂੰ ਇੱਥੇ ਦਿਖਾਉਣਾ।
ਹੂੰ।
ਧੌਣ ਧੂਣ ਦੇਖੋ ਕਿੰਨੀ ਲੰਮੀ ਆਈ ਹੈ, ਕੰਨ ਦੇਖੋ ਕਿੰਨਾ ਇਹਦਾ ਸ਼ੌਕੀਨ ਹੈ, ਜਿਵੇਂ ਨਾ ਅਕਸਰ ਆਪਾਂ ਕਹਿੰਦੇ ਵੀ ਨੁਗਰੀ ਘੋੜੀ ਵਰਗਾ ਹੈ।
ਆਹ ਸਾਰਾ ਕਿਤੇ ਨੀ ਇਹ ਮੰਨ ਲਾ ਹਲੇ ਆਪਣੇ ਮੰਨ ਲਾ ਪਿਸਟਲ ਦੀ ਥੋੜੀ ਢੂਹੀ ਨਮਾਉਂਦਾ, ਮੰਨ ਲਓ ਇਹਦੀ ਢੂਹੀ ਢਾਹੀ ਵੀ ਸਹੀ ਆਈ ਹੈ ਜਮਾਂ।
ਹਾਂ,
ਉਹ ਥੋੜਾ ਜਿਹਾ ਢੂਹੀ ਐਂ ਲੱਗਦਾ ਵੀ ਢੂਹੀ ਨਿਮਦੀ ਆ ਉਹਦੀ।
ਹੂੰ, ਹਾਂ, ਉਹ ਲੱਗਦਾ ਨਿੰਦੀ ਹੈ। ਬਹੁਤ ਸੋਹਣਾ ਕੱਟਾ ਹੈ। ਤੇ ਮੈਂ ਤੁਹਾਨੂੰ, ਕਿਉਂਕਿ ਮੇਰੇ ਕੋਲੇ ਇਹ ਜਿੱਡਾ ਹੁਣ ਕੱਦ ਕਾਠ ਦੇ ਵਿੱਚ ਇਹ ਹੈ ਬਾਈ, ਇਹ ਮੇਰੇ ਕੋਲ ਕੱਟੀ ਬੈਠੀ ਆ, ਬੈਠੀ ਮੈਂ ਦਿਖਾਉਣਾ ਇੱਧਰ, ਐਡਾ ਹੋਣਾ ਇਹ 2 ਮਹੀਨੇ ਦੀ ਕੱਟੀ ਹੋ ਗਈ।
ਅੱਛਾ। ਹੂੰ ਹੂੰ। ਹਲੇ ਤਾਂ ਆਹ ਤਾਂ ਸਿੱਧੀਆਂ ਨਹੀਂ ਕਰੀਆਂ ਹਲੇ, ਆਹ ਚੀਜ਼ ਤਾਂ ਸਿੱਧੀਆਂ।
ਹਾਂ, ਹਾਲੇ ਇਹ ਮਤਲਬ ਇਹ ਵੀ ਨਹੀਂ ਖੁੜੀਆਂ ਸਿੱਧੀਆਂ ਕਰੀਆਂ। ਤੇ ਇਹਦਾ ਪਾਇਆ ਪੂਰ ਦੇਖੋ ਲੈ ਕਿੱਡਾ ਆਇਆ ਮੂਹਰੋਂ।
ਨਾਲੇ ਪਹਿਲਣ ਚੋਂ ਹੈ।
ਨਾਲੇ ਪਹਿਲਣ ਕੱਟੀ ਚੋਂ ਆਇਆ ਆਪਣੇ ਕੋਲ, ਪਹਿਲਣ ਕੱਟੀ ਸੂਈ ਹੈ, ਦੋ ਦੰਦ ਕੱਟੀ ਹੈ ਜਿਹਦੀ ਸੂਈ ਹੈ। ਤੇ ਮੈਂ ਇਹ ਕਹਿਣਾ ਵੀ ਬਹੁਤ ਸੋਹਣਾ ਰਿਜਲਟ ਹੈ। ਜੇ ਕੱਟੀ ਹੁੰਦੀ ਨਾ, ਮੈਂ ਇਹ ਸੇਲ ਤੇ ਲਾਈ ਹੈ ਬਾਈ ਅਜੀਤ ਮੱਝ ਇਹ ਝੋਟੀ ਆਪਣੀ।
ਠੀਕ ਹੈ ਭਰਾ, ਠੀਕ ਹੈ।
ਜੇ ਕੱਟੀ ਹੁੰਦੀ ਆਪਾਂ ਵੇਚਣੀ ਨਹੀਂ ਸੀਗੀ, ਜਿਹਦੇ ਮਗਰ ਕੱਟੀ ਹੁੰਦੀ ਆ। ਆਪਾਂ ਹੈ।
ਝੋਟੀ ਵੀ ਬਹੁਤ ਚੰਗੀ ਹੈ। ਝੋਟੀ 'ਚ ਵੀ ਨਹੀਂ ਕਮੀ ਤੇਰੀ ਸੀ ਕੋਈ।
ਹਾਂ, ਝੋਟੀ ਆਪਣੀ ਨਵਾਬ ਦੀ ਹੈ ਇਹ।
ਹੂੰ।
ਮਾਂ ਇਹਦੀ ਪੀਸੀ 483 ਦੀ ਸੀਗੀ। ਤੇ ਚਲੋ ਮੈਂ ਉਹ ਦੂਜੀ ਝੋਟੀ ਵੇਚਣੀ ਸੀਗੀ ਉਧਰ, ਉਹ ਫਿਰ ਉਦੋਂ ਵਿਕੀ ਨਹੀਂ ਗਈ। ਹੁਣ ਫਿਰ ਮੇਰੇ ਕੋਲ ਪਸ਼ੂ ਜ਼ਿਆਦੇ ਆ ਵੀ ਤਾਂ ਕਰਕੇ ਵੇਚ ਦਈਏ ਵਿੱਚੋਂ, ਉਹ ਵੇਚਣ ਵਾਲੀ ਹੈ ਨਹੀਂ।
ਠੀਕ।
ਬਹੁਤ ਜ਼ਿਆਦੇ ਖਿੱਲ ਹੈ, ਇਹੋ ਜਿਹੀ ਚਵਾਈ ਮੇਰੇ ਕੋਲ ਕਿਸੇ ਮੱਝ ਦੀ ਨਹੀਂ ਜਿੰਨੀਆਂ ਖੜੀਆਂ, ਇੰਨੀ ਪਹਿਲਾਂ ਝੋਟੀ ਦੀ ਖਿੱਲ ਆਈ ਹੈ।
ਥਣ ਹੀ ਦੱਸੀ ਜਾਂਦਾ।
ਹੈਂ?
ਥਣ ਹੀ ਦੱਸੀ ਜਾਂਦਾ ਵਾ।
ਹਾਂ, ਬਾਹਲੀ ਬਾਹਲੀ ਝੋਟੀ ਮਤਲਬ ਖਿੱਲ ਆਈ ਵੀ ਹੈ। ਤੇ ਇਹਦੇ ਨਾਲ ਹੋਰ ਹੈ, ਅੱਜ ਮੈਂ ਇਹਦੀ ਵੀਡੀਓ ਹੀ ਪਾਈ ਹੈ, ਇਹਨੂੰ ਉਹ ਕੱਟੀ ਚੁੰਘੀ ਜਾਂਦੀ ਹੈ।
ਠੀਕ ਹੈ।
ਤੁਹਾਨੂੰ ਮੈਂ ਵੀਡੀਓ ਦਿਖਾਈ ਹੈ ਨਾ, ਪਹਿਲੀ ਝੋਟੀ ਹੈ ਮੇਰੇ ਦੇਖਣ 'ਚ, ਪਹਿਲੀ ਝੋਟੀ ਜਿਹੜੀ ਦੂਜੀ ਨੂੰ ਵੀ ਚੁੰਘਾਈ ਜਾਂਦੀ ਹੈ।
ਹਾਂ ਹਾਂ। ਨਹੀਂ, ਉਹ ਇੱਕ ਗੱਲ ਆ, ਜੇ ਕਿਸੇ ਨੇ ਭਰਾ ਨੇ ਨਸਲ ਤੇ ਕੰਮ ਕਰਨਾ, ਉਹਦੇ ਵਾਸਤੇ ਬਹੁਤ ਵਧੀਆ, ਜੇ ਕਿਸੇ ਨੇ ਭਰਾ ਨੇ ਲੈਣੀ ਹੈ ਝੋਟੀ।
ਹੂੰ। ਬਹੁਤ ਸੋਹਣੀ ਝੋਟੀ ਹੈ।
ਹਲੇ ਥਣ ਦੇ ਵੀ ਸਫਾਈ ਆਉਣੀ ਹੈ ਇਹਦੀ।
ਹੈਂ, ਹਾਲੇ ਤਾਂ ਆਉਣੀ ਹੈ ਬਾਈ, ਹਾਲੇ ਤਾਂ ਨਾ ਥੋੜੀ ਥੋੜੀ ਭਲੂਣ ਦਿਖਾਉਂਦੀ ਹੈਗੀ ਤੇ ਭਲਾ ਭਲਾ ਝੋਟੀ ਪਹਿਲਣ ਪਾ ਜਾਂਦੀ ਹੈ, ਉਹ ਹਿਸਾਬ ਤੇ ਹੈ ਹਾਲੇ ਤਾਂ।
ਥਣ ਤਾਂ ਜਿਵੇਂ
ਹਾਲੇ ਕੱਦ ਕਾਠ ਬਹੁਤ ਹੈ, ਬੇਲ ਬਹੁਤ ਹੈ। ਤੇ ਐਸੇ ਲੋਟੀ ਬੱਚਾ, ਇਹਦਾ ਬੱਚਾ ਹੀ ਬਹੁਤ ਚੰਗਾ ਆ। ਮੈਂ ਪਿਸਟਲ ਝੋਟੇ ਦਾ ਰਿਜਲਟ ਦਿਖਾਇਆ ਹੈ। ਤੇ ਪਿਸਟਲ ਝੋਟਾ ਜਿਹੜਾ ਸੀਗਾ ਉਹਦਾ ਪਿਓ ਸੀਗਾ ਜੋਗਰਾਜ ਕਰਮਵੀਰ ਬੰਨ ਵਾਲਾ ਤੇ ਮਾਂ ਉਹਦੀ ਜੋਤੀ ਹੈ ਜਿਹੜੀ 24 ਕਿਲੋ 300 ਤੇ 56 ਗ੍ਰਾਮ ਦੁੱਧ ਚਵਾ ਕੇ ਸੀ ਡਾਕਟਰ ਜੀਤ ਕੋਲੇ ਸੀਗੀ। ਬੇਝਿਜਕ ਹੋ ਕੇ ਉਹਦਾ ਸੀਮਨ ਲਵਾ ਲਿਓ ਭਾਈ ਜੇ ਕਿਸੇ ਨੇ ਲਵਾਉਣਾ ਹੈਗਾ। ਮੇਰੇ ਕੋਲੇ ਰਿਜ਼ਲਟ ਆ ਗਿਆ ਬਹੁਤ ਚੰਗਾ ਸੀਮਨ ਦਾ, ਬਹੁਤ ਚੰਗਾ ਰਿਜਲਟ ਹੈ। ਤੁਸੀਂ ਹੋਰ ਕੱਟੀਆਂ ਦੇਖੀਆਂ, ਕੱਟੇ ਦੇਖੇ ਫੋਟੋਆਂ ਤੇ ਬਾਈ ਇਹਦੇ?
ਮੈਂ ਨਾ ਪਹਿਲਾਂ ਤਾਂ ਕੱਟਾ ਹੀ ਦੇਖਿਆ, ਫਿਰ ਦੂਜੀ ਉਹ ਜਿਹੜੀ ਮੰਨ ਲਾ ਵੀ ਚਾਰ ਦੰਦ ਨੇ 22 ਕਿਲੋ ਦੁੱਧ ਨਹੀਂ ਚਵਾਇਆ ਸੀਗਾ ਗੜੱਦੀ ਪਿੰਡ, ਉਹ ਚੋਂ ਕੱਟੀ ਆਈ ਹੈ ਜੀ।
ਅੱਛਾ। ਹੂੰ ਹੂੰ, ਆਪਣੇ ਗੜਦੀ ਵਾਲੀ ਨੇ। ਹਾਂ, ਉਹਦੇ ਚ ਕੱਟੀ ਹੈ ਜੀ।
ਇੱਕੇ ਦਿਨ ਆਏ ਆ ਪਹਿਲੇ ਦੋ ਬੱਚੇ ਉਹ, ਮਤਲਬ ਉਹੀ ਦੇਖਿਆ ਜੀ।
ਅੱਛਾ।
ਮਤਲਬ ਕੱਟੀ ਵੀ ਬਹੁਤ ਡਬਲ ਆ ਉਹ, ਜਾਣੀ ਫੋਟੋ ਤੇ ਦੇਖੀ ਹੈ ਮੈਂ।
ਹੂੰ ਹੂੰ। ਜੀ।
ਇੱਕ ਨਾ ਗੁਰਤੇਜ ਬਈ ਮੈਂ ਹੋਰ ਚੀਜ਼ ਦੇਖੀ ਹੈ, ਜਿਵੇਂ ਕੁਛ ਪਸ਼ੂ ਕੀ ਹੁੰਦੇ ਆ, ਮਤਲਬ ਥੋੜੇ ਸੂਇਆਂ ਦੇ ਵਿੱਚ ਨਾ ਮਤਲਬ ਵੱਡੀ ਉਮਰ ਦੇ ਲੱਗਣ ਲੱਗ ਜਾਂਦੇ,
ਹੂੰ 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 ਹੂੰ।
ਚਾਹੇ ਤਾਂ ਬੁੱਲ ਆ ਉਹ, ਚਾਹੇ ਮੱਝ ਲਾ ਲਓ।
ਜੀ।
ਜਿਹੜਾ ਜੋਗਰਾਜ ਬੁੱਲ ਸੀਗਾ, ਉਹ ਮੈਂ ਦੇਖੋ ਸਾਰੇ ਭਰਾ ਹੀ ਦੇਖਦੇ ਰਹੇ ਜਮਾ ਐਂਡ ਤੱਕ, ਉਹਦਾ ਉਹੀ ਸਾਂਟਵਾਂ ਸਰੀਰ ਰਿਹਾ।
ਹੂੰ। ਜੀ। ਉਦਾਂ ਦੀ ਰਿਹਾ ਸ਼ੁਰੂ ਤੋਂ।
ਹਾਂ, ਉਦਾਂ ਦਾ ਹੀ ਰਿਹਾ, ਉਮਰ ਵੀ ਬਹੁਤ ਲਈ ਆ ਉਹਨੇ।
ਅੱਛਾ।
ਵੀ ਜਾਣੀ ਉਹ ਮੈਨੂੰ ਐਂ ਹੀ ਰਿਹਾ ਜਮਾ ਘੋੜੀ ਦੀ ਤਰ੍ਹਾਂ ਹੀ, ਮੰਨ ਲਾ ਐਂ ਜਿਵੇਂ ਤਿਰਛੇ ਸੀ, ਕੋਈ ਉਹਦਾ ਪੇਟ ਨਹੀਂ ਵਧਿਆ, ਕੋਈ ਐ ਨਹੀਂ ਵੀ ਉਹ ਵੀ ਗੁਣ ਹੁੰਦਾ ਇੱਕ ਜਾਨਵਰ 'ਚ।
ਹੂੰ, ਸਹੀ ਗੱਲ ਹੈ। ਚਲੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।